Sorry ass D J.
ਉੱਚੀ ਉੱਚੀ ਵੇ ਫਿਰ ਹੋਈਆਂ ਗੁੱਤੋ ਗੁੱਤੀ ਵੇ, ਲੜੀਆਂ ਉੱਚੀ ਉੱਚੀ ਵੇ ਫਿਰ ਹੋਈਆਂ ਗੁੱਤੋ ਗੁੱਤੀ ਵੇ। ਮੈਂ ਮਾੜੀ ਤੇਰੀ ਮਾਂ ਤੇਰੀ ਹੁਣ ਪੜਾ ਜਨਾਇਆ ਛਾਤੀ ਨੀ, ਛੁਡਾ ਲੈ ਬੇਬੇ ਤੋਂ ਹਾੜਾ ਮੈਂ ਮੁੜ ਕੇ ਲੜਦੀ ਨੀ, ਛੁਡਾ ਲੈ ਬੇਬੇ ਤੋਂ ਹਾੜਾ ਮੈਂ ਮੁੜ ਕੇ ਲੜਦੀ ਨੀ, ਛੁਡਾ ਲੈ ਬੇਬੇ ਤੋਂ ਹਾੜਾ ਮੈਂ ਮੁੜ ਕੇ ਲੜਦੀ ਨੀ। ਬੱਗਾ ਕਬੂਤਰ ਅੱਖੀਆਂ ਸ਼ਰਬਤੀ, ਬੱਗਾ ਕਬੂਤਰ ਅੱਖੀਆਂ ਸ਼ਰਬਤੀ, ਵਿੱਚ ਕਜਲੇ ਦਾ ਡੋਰਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ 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 ਵੇ ਨੱਚਦਾ ਨੱਚਦਾ ਜੋੜਾ। ਤੀਆਂ ਦੇ ਵਿੱਚ ਨੱਚੀ ਜੱਟੀ ਬੱਲੇ ਬੱਲੇ ਬਈ ਸੌਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ, ਸੌਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ। ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ, ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ। ਜਾਂ ਮੈਂ ਨੀ, ਜਾਂ ਮੈਂ ਨੀ, ਜਾਂ ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ। ਜਾਂ ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ। ਜਾਂ ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ। ਕਰਨ ਜਿਨ੍ਹਾਂ ਦੇ ਕੋਲੋਂ ਬੋਲੀ, ਕਰਨ ਜਿਨ੍ਹਾਂ ਦੇ ਕੋਲੋਂ ਬੋਲੀ, ਖੇਤ ਜਿਨ੍ਹਾਂ ਦੇ ਨਿਆਂ ਨਿਆਂ ਵੇ, ਇਕੱਠੀਆਂ ਹੋ ਕੇ ਪਾਉਣ ਬੋਲੀਆਂ, ਇਕੱਠੀਆਂ ਹੋ ਕੇ ਪਾਉਣ ਬੋਲੀਆਂ। ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਚੱਲੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਚੱਲੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਚੱਲੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਚੱਲੀਆਂ। ਤੀਆਂ ਡੀਕਦੀਆਂ ਭਰੇ ਦਿਲਾਂ ਨੂੰ ਫੇਰ, ਤੀਆਂ ਡੀਕਦੀਆਂ ਭਰੇ ਦਿਲਾਂ ਨੂੰ ਫੇਰ, ਤੀਆਂ ਡੀਕਦੀਆਂ ਭਰੇ ਦਿਲਾਂ ਨੂੰ।
ਉਹ ਜੀ ਜੋ ਪਹਿਲਾਂ ਸੀਗੀਆਂ ਚਾਟੀ, ਮਧਾਣੀਆਂ, ਚਰਖੇ, ਕਿੰਨਾ ਵਧੀਆ ਕਲਚਰ ਸੀਗਾ ਪਹਿਲਾਂ। ਹੁਣ ਤਾਂ ਸਾਰਾ ਕੁਝ ਹੀ ਇਹ ਲੋਪ ਹੋ ਗਿਆ, ਪਰ ਇਸ ਪਿੰਡ ਦੇ ਵਿੱਚ ਤਕਰੀਬਨ ਅੱਜ ਵੀ ਅੱਜ ਵੀ ਇਹਨਾਂ ਨੇ ਥਵਾਕ ਰੱਖ ਕੇ ਤੇ ਸਾਰਾ ਕੁਝ ਇਕੱਠਾ ਕੀਤਾ ਇਹਨਾਂ ਨੇ। ਕਿੰਨਾ ਵਧੀਆ ਲੱਗਦਾ। ਮਾਲਕ ਸੱਚੇ ਪਾਤਸ਼ਾਹ ਇਹਨਾਂ ਤੇ ਮਿਹਰ ਰੱਖੇ, ਗਾਹਾਂ ਨੂੰ ਇਦੋਂ ਵੱਧ ਚੜ੍ਹ ਕੇ ਹਿੱਸਾ ਲੈਣ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੀਆਂ ਮਨਾਉਣ ਲੱਗੇ ਹਾਂ ਸੰਯੋਗ ਪਿੰਡ ਦੇ ਨਾਲ। ਆਹ ਸਾਡੇ ਵੀਰ ਜੀ ਖੜੇ ਨੇਗੇ, ਪੰਚਾਇਤ ਦੇ ਨਾਲ ਸਹਿਯੋਗ ਨਾਲ ਅਸੀਂ ਤੀਆਂ ਮਨਾਉਣ ਲੱਗੇ ਹਾਂ ਸਾਰਿਆਂ ਨਾਲ। ਅਸੀਂ ਧੀਆਂ ਭੈਣਾਂ ਇਕੱਠੀਆਂ ਕਰਦੇ ਹਾਂ ਵੀ ਪੇਕੀ ਆ ਕੇ ਆਪਦੇ ਤੀਆਂ ਮਨਾਉਣ, ਖੁਸ਼ੀਆਂ ਲੱਗ। ਸਾਨੂੰ ਪੰਜ ਸਾਲ ਹੋ ਗਏ ਤੀਆਂ ਮਨਾਉਂਦਿਆਂ ਨੂੰ।
ਹਾਂਜੀ, ਤੁਹਾਡਾ ਬਹੁਤ ਵੱਡਾ ਸੰਯੋਗ ਹੈ ਇਹ ਪਿੰਡ ਦੇ ਵਿੱਚ ਤਕਰੀਬਨ ਜਿਹੜੇ ਤੁਸੀਂ ਸਾਰਿਆਂ ਨੂੰ ਇਕੱਠੇ ਕਰਕੇ ਲਾਉਂਦੇ ਹੋ। ਕੀ ਕਹਿਣਾ ਚਾਹੁੰਦੇ? ਹਾਂਜੀ।
ਹਾਂਜੀ, ਤੀਆਂ ਧੀਆਂ ਦਾ ਤਿਉਹਾਰ ਹੁੰਦਾ ਹੈ। ਇਹ ਹਰ ਹਰ ਸਾਲ ਸਾਵਣ ਦੇ ਮਹੀਨੇ ਮਨਾਇਆ ਜਾਂਦਾ ਹੈ।
ਹਾਂਜੀ।
ਐਸੇ ਐਸੇ ਤੀਆਂ ਦੇ ਤਿਉਹਾਰ 'ਚ ਸਾਰੀਆਂ ਭੈਣਾਂ ਇਕੱਠੀਆਂ ਹੋ ਕੇ ਇੰਜੋਏ ਕਰਦੀਆਂ।
ਅੱਛਾ ਜੀ, ਮੈਨੂੰ ਲੱਗਿਆ ਵੀ ਉਧਰ ਮੈਂ ਦੇਖਦਾ ਵੀ ਆ ਵੈਸੇ ਲੱਡੂ, ਜਲੇਬੀਆਂ, ਹੋਰ ਵੀ ਤੁਸੀਂ ਪਕੌੜਿਆਂ ਦਾ ਵੀ ਬਹੁਤ ਵੱਡਾ ਲੰਗਰ ਲਾਇਆ ਸਾਰਿਆਂ ਨੇ ਇਕੱਠੇ ਹੋ ਕੇ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਵੀਰ ਜੀ, ਇਹਦੇ ਬਾਰੇ ਅਸੀਂ ਕੀ ਕਹਿਣਾ ਚਾਹੁੰਦੇ, ਮਤਲਬ ਹਾਂਜੀ, ਸਾਰਿਆਂ ਨੇ ਮਿਲ ਜੁਲ ਕੇ ਸਹਿਯੋਗ ਨਾਲ ਅਸੀਂ ਇਹ ਜਿਹੜਾ ਲਾਉਂਦੇ ਆ,
ਸਾਰੀ- ਸਾਰੇ ਏਕੇ ਦਾ ਏਕੇ ਦਾ ਜਾਣ ਦਿਖਾਉਂਦੇ ਹੋ। ਹਾਂ ਹਾਂ।
ਪ੍ਰਤੀਕ ਆ ਇਹ, ਸਾਰਿਆਂ ਨੇ ਇਕੱਠੇ ਹੋ ਕੇ ਲਾਉਂਦੇ ਆ ਵੀਰ ਜੀ।
ਅੱਛਾ ਜੀ, ਇਸ ਪਿੰਡ ਦੇ ਵਿੱਚ ਬਹੁਤ ਵੱਡਾ ਪਿਆਰ ਆ, ਸਾਰੀਆਂ ਧੀਆਂ ਭੈਣਾਂ ਇਕੱਠੀਆਂ ਹੋ ਕੇ ਇੱਥੇ ਤੀਆਂ।
ਕੀ ਫਤਿਹ। ਅਸੀਂ ਇਹ ਚਾਹੁੰਦੇ ਹਾਂ ਕਿ ਸਾਨੂੰ ਹਰ ਸਾਲ ਤੀਆਂ ਮਨਾਈਆਂ ਜਾਂਦੀਆਂ ਨੇ ਤੇ ਇਸ ਦੇ ਨਾਲ ਸਾਨੂੰ ਹੋਰ ਸਪੋਰਟ ਮਿਲੇ। ਅਸੀਂ ਇਹੀ ਆਸ ਰੱਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੀ, ਤੁਸੀਂ ਬਜ਼ੁਰਗ ਹੋ ਗਏ ਵੀ ਤਕਰੀਬਨ ਤਕਰੀਬਨ ਹੁਣ ਵੀ ਤੀਆਂ ਦੇ ਵਿੱਚ ਤੁਸੀਂ ਹਿੱਸਾ ਲਿਆ, ਬਹੁਤ ਵੱਡਾ ਯੋਗਦਾਨ ਆ ਤੁਹਾਡਾ ਵੀ ਇਹ ਤੀਆਂ ਦੇ ਵਿੱਚ। ਤੁਸੀਂ ਇਹ ਜੋ ਪਿੰਡ ਦੀਆਂ ਤੀਆਂ ਅੱਗੇ ਨਾਲੋਂ ਤੁਹਾਨੂੰ ਕਿਵੇਂ ਲੱਗਿਆ ਵੀ ਵੱਧ ਚੜ ਕੇ ਅੱਗੇ ਨਾਲੋਂ ਸਹਿਯੋਗ?
ਵਧੀਆ ਲੱਗੀਆਂ, ਵਧੀਆ ਲੱਗੀਆਂ।
ਹਾਂਜੀ।
ਵਧੀਆ ਲੱਗੀਆਂ।
ਪਹਿ- ਪਹਿਲਾਂ ਵਿੱਚ ਹੀ ਇਹ ਪਾਰਟੀ ਬਾਜ਼ੀਆਂ ਦੇ ਵਿੱਚ ਬੰਦੇ ਆ ਗਏ ਸੀਗੇ, ਪਾਰਟੀ ਬਾਜ਼ੀ ਦੇ ਵਿੱਚ ਪੈਣ ਦੇ ਨਾਲ। ਹਾਂਜੀ।
ਹਾਂ, ਨਹੀਂ, ਹੁਣ ਵਧੀਆ ਪ੍ਰੋਗਰਾਮ ਆ।
ਹਾਂਜੀ।
ਵਧੀਆ ਕੁੜੀਆਂ ਨੇ ਮਨਾਈਆਂ ਤੀਆਂ।
ਹਾਂਜੀ।
ਪਹਿਲਾਂ ਇਹ ਪਹਿਲਾਂ ਹੀ ਆ ਗਏ ਹੁਣ ਤਿਉਹਾਰ, ਜਿਹੜੇ ਪਹਿਲਾਂ ਪਹਿਲਾਂ ਬੁੜੀਆਂ ਬਜ਼ੁਰਗ ਮਨਾਉਂਦੇ ਸੀ, ਉਹੀ ਆ ਗਏ।
ਹਾਂਜੀ। ਪਹਿਲਾਂ ਕੀ ਹੁੰਦਾ ਸੀ ਜੀ? ਪਹਿਲਾਂ ਪਾਰਟੀਆਂ ਦਾ ਹੁੰਦਾ ਸੀਗਾ, ਇਹ ਅਕਾਲੀ ਪਾਰਟੀ ਦਾ, ਕਾਂਗਰਸ ਪਾਰਟੀ ਦਾ। ਹੁਣ ਇੱਕ ਹੀ ਸਾਰੀਆਂ ਕੋਈ ਵੀ ਪਾਰਟੀ ਤੋਂ ਉੱਪਰ ਉੱਠ ਕੇ ਇਹ ਜੋ ਤੀਆਂ ਲਗਾਈਆਂ ਗਈਆਂ ਨੇ ਬੁਟਾਹਰੀ।
ਅਕਾਲੀ ਕੁੱਲੀ ਪਾਰਟੀ ਕੋਈ ਨਹੀਂ ਇੱਥੇ।
ਹਾਂਜੀ ਹਾਂਜੀ।
ਹਾਂ।
ਹਾਂਜੀ।
ਹੁਣ ਵਧੀਆ ਸਾਡਾ ਪਿੰਡ ਦਾ ਵਧੀਆ ਕੰਮ ਹੈ।
ਜਦੋਂ ਤੁਹਾਡੇ ਵੇਲੇ ਸੀਗਾ, ਜਦੋਂ ਕਿੱਥੇ ਲਾਉਂਦੇ ਸੀਗੇ?
ਅਸੀਂ ਜ਼ਿਆਦਾ ਅਸੀਂ ਲਾਉਂਦੇ ਸੀ ਉਹਨਾਂ ਦੇ ਮੇਜਰ ਕੇ ਘਰੇ, ਲੰਬੜਦਾਰਾਂ ਦੇ।
ਹਾਂਜੀ, ਪਿੰਡ ਦਾ ਵਿਚਾਲਾ ਜਿੱਥੇ ਪਹਿਲਾਂ ਤੀਆਂ ਲੱਗਦੀਆਂ ਸੀ।
ਬੋਕੇ ਵਾਲੇ।
ਜਦੋਂ ਇੰਨਾ ਇਕੱਠ ਇਕੱਠ ਜਦੋਂ ਇੰਨਾ ਹੁੰਦਾ ਸੀ, ਇੰਨਾ ਜਦੋਂ ਇਕੱਠ ਹੁੰਦਾ ਸੀਗਾ,
ਘਰੇ ਲੰਬੜਦਾਰਾਂ ਦੇ। ਬਹੁਤ ਇਕੱਠ ਹੁੰਦਾ ਸੀ।
ਆ ਜਿੰਨਾ ਹੁਣ ਜ਼ੂਮ ਹੋਇਆ ਹੋਇਆ ਇਕੱਠਾ, ਇਦੋਂ
ਇਹਦੋਂ ਵੱਧ ਹੀ ਹੁੰਦਾ ਸੀ।
ਗਾਹਾਂ ਨੂੰ ਤੁਸੀਂ ਕੋਸ਼ਿਸ਼ ਕਰੋਗੇ ਵੀ ਇਦੋਂ ਵੱਧ ਇਕੱਠ ਕਰੋਗੇ?
ਜਿਉਂਦੇ ਰਹਿ ਗਏ ਤਾਂ ਵਧੀਆ ਕਰਾਂਗੇ।
ਉਦੋਂ ਦੀ ਘਟਨਾ ਕੋਈ ਯਾਦ ਆਵੇ ਤੁਹਾਨੂੰ ਕੋਈ ਉਸ ਟਾਈਮ ਦੀ, ਤੁਹਾਡੇ ਵੇਲੇ ਦੀ?
ਉਦੋਂ ਵਧੀਆ ਲਿਆ ਕੇ ਖਾਣੇ ਤੀਆਂ ਤੇ ਇੱਥੇ ਲੋਕ ਨੱਚਦੇ ਟੱਪਦੇ ਸੀ, ਖਾਂਦੇ ਸੀ ਆਪੋ ਆਪਣਾ। ਹੁਣ ਆ ਦੁਕਾਨ
ਹੁਣ ਤਾਂ ਵੈਸੇ ਹੀ ਇੱਥੇ ਆਹ ਜਲੇਬੀਆਂ ਦਾ, ਪਕੌੜਿਆਂ ਦਾ ਲੰਗਰ ਲਾਇਆ ਹੋਇਆ। ਹੁਣ ਤਾਂ ਵੈਸੇ ਹੀ ਤੁਹਾਡੇ ਵੇਲੇ ਤਾਂ ਜਦੋਂ ਆਪਦਾ ਹੁੰਦਾ ਸੀਗਾ।
ਹੁਣ ਤਾਂ ਦੁਕਾਨ ਲੱਗ ਗਈ ਇੱਥੇ ਪਕੌੜਿਆਂ ਦੀ, ਜਲੇਬੀਆਂ ਦੀ, ਜਿਹੜਾ ਕੋਈ ਮਰਜ਼ੀ ਖਾਵੇ ਲਵੇ ਮੁੱਲ। ਵਧੀਆ ਪ੍ਰੋਗਰਾਮ ਆ।
ਆ ਜਾ ਬਈ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੀਆਂ ਬਾਰੇ?
ਬਹੁਤ ਕਹਿਣਾ ਚਾਹੁੰਦੀ ਹਾਂ ਵੀ ਬਹੁਤ ਰੌਣਕ ਲਾਉਂਦੀਆਂ ਨੇ ਬੱਚੀਆਂ।
ਉੱਚੀ ਬੋਲੋ ਥੋੜਾ ਜਿਹਾ, ਉੱਚੀ ਬੋਲੋ ਜੀ।
ਮੈਂ ਕਿਹਾ ਬੱਚੀਆਂ ਬਹੁਤ ਰੌਣਕ ਲਾਉਂਦੀਆਂ ਨੇ।
ਹਾਂਜੀ ਹਾਂਜੀ।
ਅੱਗੇ ਵੀ ਲੱਗਦੀਆਂ ਸੀ ਵੀਰੇ ਤੀਆਂ ਤੋਂ ਪੀਂਘਾਂ ਝੂਟਦੀਆਂ ਸੀਆਂ।
ਹਾਂਜੀ।
ਬੋਲੀਆਂ ਪਾਉਂਦੀਆਂ ਸੀ, ਨੱਚਦੀਆਂ ਸੀਆਂ, ਬੜਾ ਕੁਝ ਕਰਦੀਆਂ ਸੀ ਅੱਗੇ ਵੀ ਬੱਚੀਆਂ, ਹੁਣ ਵੀ ਵਧੀਆ ਕਰਦੀਆਂ ਨੇ।
ਗਾਹਾਂ ਨੂੰ ਤੁਸੀਂ ਇਸ ਚੀਜ਼ ਦਾ ਆਪਦੇ ਬੱਚਿਆਂ ਨੂੰ ਗਾਹਾਂ ਜੋ ਪੁੱਤ ਪੋਤੀਆਂ ਨੇ ਉਹਨਾਂ ਨੂੰ ਕਹੋਗੇ ਵੱਧ ਚੜ ਕੇ ਹਿੱਸਾ ਲਵੋ ਕੁੜੀਆਂ, ਸਾਰਾ ਜੂਮ ਵੱਧਦਾ।
ਮੇਰੇ ਤਾਂ ਇੰਨਾ ਪਰਿਵਾਰ ਹੈ ਤੇ ਮੈਂ ਅੱਸੀ ਸਾਲ ਦੀ ਹਾਂ।
ਹਾਂਜੀ।
ਸਾਰੇ ਨੇ ਮੇਰੇ ਪਰਿਵਾਰ ਦੇ।
ਇਹ ਬੇਬੇ ਤਕਰੀਬਨ ਜੀ ਅੱਸੀ ਸਾਲ ਦੀ ਆ, ਫੇਰ ਵੀ ਤੀਆਂ ਦੇ ਵਿੱਚ ਆ ਕੇ ਇਹਨੇ ਹਿੱਸਾ ਲਿਆ। ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਨਾਂ ਕੀ ਹੈ ਜੀ?
ਜੰਗੀਰ ਕੌਰ।
ਜਿਹੜੀਆਂ ਇਹ ਤੀਆਂ ਲੱਗੀਆਂ ਨੇ, ਇਹਨਾਂ ਦਾ ਬਹੁਤ ਜ਼ਿਆਦਾ ਫਰਕ ਆ। ਇਹਦੇ ਵਿੱਚ ਸਾਰਾ ਹੀ ਕੋਈ ਜਾਤ ਪਾਤ ਦਾ ਤੁਹਾਨੂੰ ਪਹਿਲੇ ਦਾ ਤਾਂ ਕੋਈ ਰਿਹਾ ਹੀ ਨਹੀਂਗਾ, ਇਹਦੇ ਵਿੱਚ ਪਾਰਟੀ ਬਾਜੀ ਦਾ ਵੀ ਨਹੀਂ ਕੋਈ ਰਿਹਾ।
ਠੀਕ ਆ। ਤੇ ਇੱਕ ਵਾਰੀ ਜਿਵੇਂ ਹੁਣ ਪਹਿਲਾਂ ਆਪਣੇ ਵੀ ਜਿਵੇਂ ਆਪਾਂ ਨਿੱਕੇ ਨਿੱਕੇ ਹੁੰਦੇ ਸੀ ਉਦੋਂ ਵੀ ਤੀਆਂ ਲੱਗਦੀਆਂ ਸੀ, ਤੇ ਹੁਣ ਮਾਡਰਨ ਸਮਾਂ ਆ ਗਿਆ, ਵੀ ਉਹਦਾ ਫਰਕ ਕੀ ਲੱਗਿਆ ਤੁਹਾਨੂੰ ਇਹਦੇ ਚ ਕੋਈ?
ਵੈਸੇ ਇਹਦੇ ਵਿੱਚ ਦੇਖੋ ਜੀ, ਪਹਿਲਾਂ ਜਿਹੜੀਆਂ ਬੁੜੀਆਂ ਸੀਗੀਆਂ, ਇੰਨਾ ਚਾਹੇ ਪੁਰਾਣੇ ਜ਼ਮਾਨੇ ਵਿੱਚ ਕਹਿੰਦੇ ਨੇ ਵੀ ਬਹੁਤ ਜ਼ਿਆਦਾ ਪਿਆਰ ਸੀਗਾ, ਪਰ ਮੈਨੂੰ ਦੇਖਣ ਦੇ ਵਿੱਚ ਇਹ ਲੱਗਿਆ ਹੁਣ ਪੜ੍ਹੀ ਲਿਖੀ ਜੋ ਵੀ ਜੂਮ ਆ, ਪੜ੍ਹਿਆ ਲਿਖਿਆ ਜੂਮ ਆ ਇਹ, ਕੋਈ ਅੱਗੇ ਵਾਲਾ ਅਨਪੜ੍ਹ ਜੂਮ ਨਹੀਂ ਹੈਗਾ, ਠੀਕ ਆ ਨਾ? ਜੇ ਹੁਣ ਕੋਈ ਨੱਚਣ ਟੱਪਣ ਦਾ ਵੀ ਕਰਦੇ ਤਾਂ ਵੀ ਸੁਰ ਦੇ ਵਿੱਚ ਜਿਵੇਂ ਆਪਾਂ ਕਹਿ ਲਈਏ ਉਹੀ ਹੋ ਰਿਹਾ, ਐਦਾਂ ਨਹੀਂ ਹੈਗਾ। ਬਾਕੀ ਕਿਸੇ ਨੂੰ ਕੋਈ ਮਹਿੰਗੀ ਸਸਤੀ ਨਹੀਂ ਬੋਲਦੇ, ਜਿਵੇਂ ਅੱਗੇ ਕੋਈ ਬੁੜੀ ਇੱਕ ਦੂਜੇ ਨੂੰ ਕੋਈ ਮਾੜਾ ਚੰਗਾ ਬੋਲ ਵੀ ਪੈਂਦੀ ਸੀ, ਪਰ ਇੱਥੇ ਇਹ ਗੱਲ ਨਹੀਂ ਹੋਈ ਹੈਗੀ।
ਠੀਕ ਹੈ ਜੀ, ਚਲੋ ਧੰਨਵਾਦ ਜੀ ਬਹੁਤ। ਆਸ ਕਰਦੇ ਹਾਂ ਵੀ ਇੱਕਣੀ ਮਹਿਫਲਾਂ ਲੱਗਦੀਆਂ ਰਹਿਣ, ਤੀਆਂ ਲੱਗਦੀਆਂ ਰਹਿਣ ਤੇ ਪਿੰਡ ਘੁੱਗ ਵਸਦਾ ਰਹੇ, ਪ੍ਰਮਾਤਮਾ ਚੜ੍ਹਦੀਆਂ ਕਲਾਂ ਵਿੱਚ ਬਖਸ਼ੇ। ਧੰਨਵਾਦ ਬਾਈ, ਤੁਸੀਂ ਵੀ ਆਪਦੇ ਵਿਚਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।